ਕੀ ਨਾਮ ਭਾਈ ਤੁਹਾਡਾ ਜੀ?
ਜਸਵੀਰ ਕੌਰ।
ਕੀ ਘਟਨਾ ਵਾਪਰੀ ਹੈ?
ਸਾਡਾ ਭਰਾ 7 ਸਾਲ ਤੋਂ ਮਨੀਲਾ ਦੇ ਅੰਤੀਕੀ ਸ਼ਹਿਰ ਵਿੱਚ ਰਹਿੰਦਾ ਸੀ। ਮੇਰੀ ਭੈਣ ਛੋਟੀ ਛੋਟੀ ਭੈਣ ਦੇ ਘਰੇ ਰਹਿੰਦਾ ਸੀਗਾ। ਉਹ ਕੰਮ ਤੋਂ ਵਾਪਸ ਆਉਂਦਾ ਸੀ, ਮੋਟਰਸਾਈਕਲ 'ਤੇ ਆਉਂਦਾ ਸੀ। ਕੋਈ ਟਰਾਈਸਾਈਕਲ ਵਾਲਾ ਹੀ ਸੀਗਾ, ਉਹਨੇ ਨਾਲ ਲਾ ਕੇ ਪਹਿਲਾਂ ਉਹਨੂੰ ਡੇਗਤਾ, ਫਿਰ ਨਾਲ ਦੀ ਨਾਲ ਉਹਦੇ 'ਤੇ ਚਾਕੂ ਮਾਰੇ ਤੇ ਉਹਦੀ ਮੌਤ ਹੋ ਗਈ। ਅਸੀਂ ਤਿੰਨ ਭੈਣਾਂ, ਛੋਟਾ ਭਰਾ ਸਾਡਾ ਸੀ।
ਬਾਈ ਜੀ, ਕੀ ਨਾਮ ਤੁਹਾਡਾ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜਸਵੀਰ ਸਿੰਘ ਹੈ ਜੀ, ਨਗਰ ਜਲਾਲਦੀਵਾਲ ਤੋਂ ਆ। ਇਹ ਸਾਡੇ ਬੂਟਾ ਸਿੰਘ ਜੀ ਦਾ ਬੇਟਾ ਅਵਤਾਰ ਸਿੰਘ ਜੀ 2016 ਦੇ ਵਿੱਚ ਮਨੀਲਾ ਦੇ ਵਿੱਚ ਰੋਜੀ ਰੋਟੀ ਵਾਸਤੇ ਗਿਆ ਸੀ। ਪਿਤਾ ਜੀ ਦੀ ਪਹਿਲਾਂ ਡੈਥ ਹੋ ਗਈ ਸੀ। ਤਿੰਨ ਭੈਣਾਂ ਦਾ ਇਕੱਲਾ ਭਰਾ ਸੀ ਜੀ। ਸੋ ਮਾਤਾ ਜੀ ਇੱਥੇ ਰਹਿ ਰਹੇ ਸਨ ਨਗਰ ਦੇ ਵਿੱਚ ਅਤੇ ਕੱਲ੍ਹ ਨੂੰ 20 ਮਾਰਚ ਨੂੰ ਉਹਨੇ ਵਾਪਸ ਆਉਣਾ ਸੀ, ਪਰ ਉੱਥੇ ਮਨੀਲਾ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ, ਹਮਲਾਵਰਾਂ ਵੱਲੋਂ ਉਹਦੇ ਵਿੱਚ ਕਰਚਾ ਮਾਰ ਕੇ ਹੱਤਿਆ ਕਰ ਦਿੱਤੀ ਗਈ। ਤੋਂ ਪਹਿਲਾਂ ਵੀ ਸਰਪੰਚ ਸਾਹਿਬ ਨੇ ਆਪ ਜੀ ਨੂੰ ਦੱਸਿਆ ਹੈ ਕਿ ਸਰਕਾਰਾਂ ਤੋਂ, ਪੰਜਾਬ ਸਰਕਾਰਾਂ ਤੋਂ ਅਤੇ ਸੈਂਟਰ ਸਰਕਾਰ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ, ਜਿਹੜੇ ਸਾਡੇ ਬੱਚੇ ਇੱਥੇ ਪੜ੍ਹ ਲਿਖ ਕੇ ਵਿਦੇਸ਼ਾਂ ਨੂੰ ਜਾ ਰਹੇ ਨੇ, ਉਹਨਾਂ ਦੀ ਸੁਰੱਖਿਆ ਵੀ ਜ਼ਰੂਰੀ ਹੈ। ਜੇਕਰ ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਮਿਲੇ ਅਤੇ ਪੜ੍ਹ ਲਿਖ ਕੇ ਇੱਥੇ ਸੋਹਣਾ ਰੁਜ਼ਗਾਰ ਮਿਲੇ ਅਤੇ ਸਾਡੇ ਬੱਚੇ ਵਿਦੇਸ਼ਾਂ ਵਿੱਚ ਕਿਉਂ ਜਾਣ? ਇਸ ਕਰਕੇ ਸਰਕਾਰਾਂ ਤੋਂ ਮੰਗ ਹੈ ਕਿ ਜੋ ਬੱਚੇ ਸਾਡੇ ਵਿਦੇਸ਼ਾਂ ਵਿੱਚ ਜਾਂਦੇ ਨੇ, ਚਾਹੇ ਕੈਨੇਡਾ, ਚਾਹੇ ਅਮਰੀਕਾ, ਚਾਹੇ ਮਨੀਲਾ, ਸੋ ਸਾਡੇ ਬੱਚਿਆਂ ਦੀ ਸੁਰੱਖਿਆ ਵੀ ਬਹੁਤ ਜ਼ਰੂਰੀ ਹੈ। ਸੋ ਇਹ ਮਾਤਾ ਦਾ ਇਕੱਲਾ ਇਕੱਲਾ ਪੁੱਤਰ ਸੀ। ਸੋ ਜ਼ਿਮੀਂਦਾਰ ਪਰਿਵਾਰ ਵਿੱਚੋਂ ਸੀ, ਕਿਰਤੀ ਪਰਿਵਾਰ ਸੀ। ਸੋ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਕਿ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਅਤੇ ਇਨਸਾਫ ਦਿਵਾਇਆ ਜਾਵੇ। ਸੋ ਇਹੀ ਬੇਨਤੀ ਕਰਦੇ ਹਾਂ। ਸੋ ਸੰਗਤਾਂ ਪਹੁੰਚੀਆਂ ਨੇ, ਸਰਪੰਚ ਸਾਹਿਬ ਪਹੁੰਚੇ ਨੇ ਦੁੱਖ ਸਾਂਝਾ ਕਰਨ ਵਾਸਤੇ ਅਤੇ ਸਰਕਾਰ ਇਸ ਬਾਰੇ ਵੀ ਧਿਆਨ ਜ਼ਰੂਰ ਦੇਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਬਾਈ ਜੀ ਤੁਹਾਡਾ?
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ, ਪਿੰਡ ਰਾਮਗੜ੍ਹ ਸਿਵੀਆਂ।
ਸਰਪੰਚ ਹੋ?
ਹਾਂਜੀ, ਮੇਰੇ ਵਾਈਫ ਸਰਪੰਚ ਹੈ ਹਰਬੰਸ ਕੌਰ।
ਅੱਛਾ, ਸਰਪੰਚ ਸਾਹਿਬ, ਆਪਣੇ ਪਿੰਡ ਦੇ ਇੱਕ ਨੌਜਵਾਨ ਦੀ ਕੋਈ ਮਰਡਰ ਦੀ ਗੱਲ ਆਈ ਹੈ, ਕੀ ਘਟਨਾ ਹੋ?
ਹਾਂਜੀ, ਇਹ ਘਟਨਾ ਇਸ ਤਰ੍ਹਾਂ ਜੀ, ਮਤਲਬ ਇਹ ਅਵਤਾਰ ਸਿੰਘ ਨਾਮ ਦਾ ਨੌਜਵਾਨ ਵਿਅਕਤੀ ਸੀਗਾ, ਤਿੰਨਾਂ ਭੈਣਾਂ ਦਾ ਇਕੱਲਾ ਇਕੱਲਾ ਭਰਾ ਸੀਗਾ। ਤਕਰੀਬਨ 2016 ਦੇ ਵਿੱਚ ਰੋਜੀ ਰੋਟੀ ਕਮਾਉਣ ਵਾਸਤੇ ਆਪਦੇ ਮਨੀਲਾ ਸ਼ਹਿਰ ਦੇ ਕਿਸੇ ਲਾਗੇ ਸਾਗੇ ਕੰਮ 'ਤੇ ਗਿਆ ਹੋਇਆ ਸੀ। ਜਾ ਕੇ 8 ਸਾਲ ਬਾਅਦ ਉਹਨੇ ਵਾਪਸ ਆਉਣਾ ਸੀ। ਤਕਰੀਬਨ 20 ਤਰੀਕ ਨੂੰ ਸੁਣਿਆ ਵੀ 20 ਤਰੀਕ ਨੂੰ ਉਹਨੇ ਵਾਪਸ ਆਉਣਾ ਸੀਗਾ, ਪਰ ਅਣਹੋਣੀ ਇਸ ਤਰ੍ਹਾਂ ਦੀ ਵਿਚਾਰੇ ਨਾਲ ਘਟਨਾ ਵਾਪਰੀ ਕਿ ਉਹ ਕਿਰਚਾ ਮਾਰ ਕੇ ਹਮਲਾਵਰਾਂ ਨੇ ਉਹਨੂੰ ਉੱਥੇ ਢਾਹ ਢੇਰੀ ਕਰਤਾ ਅਤੇ ਮਾਤਾ ਦਾ ਇਕਲੌਤਾ ਬੇਟਾ ਸੀ। ਸਾਰੇ ਪਿੰਡ ਨੂੰ ਇਸ ਦੀ ਮਤਲਬ ਬੜੀ ਦੁਖਦਾਈ ਘਟਨਾ।
ਕਿੰਨੀ ਕੁ ਉਮਰ ਸੀ ਇਹਦੀ ਅਵਤਾਰ ਦੀ?
ਇਹਦੀ ਉਮਰ 34-35 ਸਾਲ, ਹਜੇ ਕੁਆਰਾ ਸੀ, ਵਿਆਹਿਆ ਨਹੀਂ ਸੀ। ਤਿੰਨਾਂ ਭੈਣਾਂ ਤੋਂ ਛੋਟਾ ਭਰਾ ਸੀ ਅਤੇ ਸ਼ਾਇਦ ਹੁਣ ਉਹ ਖੁਸ਼ੀਆਂ ਵਿੱਚ ਹੀ ਰਹਿ ਗਈਆਂ ਮਾਤਾ ਪਿਤਾ ਦੀਆਂ। ਪਿਤਾ ਦੀ ਵੀ ਡੈਥ ਹੋ ਚੁੱਕੀ ਹੈ ਜੀ ਪਹਿਲਾਂ।
ਅੱਛਾ, ਮਤਲਬ ਇਹੀ ਆ ਪਰਿਵਾਰ?
ਹਾਂ ਜੀ, ਹਾਂ ਹਾਂ, ਮਾਤਾ ਹੀ ਰਹਿ ਰਹੇ ਆ ਇਕੱਲੇ ਘਰ ਦੇ ਵਿੱਚ।
ਅੱਛਾ, ਪਰਿਵਾਰ ਦਾ ਪਾਲਣ ਪੋਸ਼ਣ ਦਾ ਜ਼ਿੰਮਾ ਸਾਰਾ ਇਹਦੇ।
ਪਾਲਣ ਪੋਸ਼ਣ ਦਾ ਬਹੁਤ ਔਖਾ ਜੀ ਬੜਾ, ਵਿਚਾਰੇ ਨੇ ਉਹਨੇ ਰੋਜੀ ਰੋਟੀ ਵਾਸਤੇ ਗਿਆ ਸੀ। ਪਰ
ਕੀ ਘਟਨਾ ਕਿਉਂ ਇਸ ਤਰ੍ਹਾਂ ਦੀ ਕੀ ਵਾਪਰੀ, ਕੋਈ ਸਾਹਮਣੇ ਹੀ ਗੱਲਬਾਤ?
ਇਹ ਕੋਈ ਹਜੇ ਸਾਹਮਣੇ ਨਹੀਂ ਆਈ ਜੀ। ਇਹ ਤਾਂ ਹੁਣ ਉੱਥੇ ਦਵਲ ਦੀ ਸਿਸਟਰ ਵੈਸੇ ਰਹਿ ਰਹੀ ਹੈ ਉੱਥੇ, ਭੈਣ ਭਣੋਈਆ, ਉਹ ਦੱਸਣਗੇ।
ਜੀ।
ਸਾਡਾ ਉਹਨਾਂ ਨੂੰ ਕੋਈ ਸੰਪਰਕ ਨਹੀਂ ਹੋਇਆ, ਜਦੋਂ ਸੰਪਰਕ ਹੋਊਗਾ ਫਿਰ ਦੱਸਿਆ ਜਾਊਗਾ ਜੀ।
ਸੰਸਕਾਰ?
ਸੰਸਕਾਰ ਉੱਥੇ ਕਰ ਦਿੱਤਾ ਗਿਆ।
ਅੱਛਾ,
ਹਾਂਜੀ, ਹੁਣ ਉਹ ਕਹਿ ਰਿਹਾ ਕਿ ਉਹਨਾਂ ਦੀਆਂ ਜਿਹੜੀਆਂ ਫੁੱਲ ਅਸਥੀਆਂ ਉਹ ਇੱਥੇ ਲੈ ਕੇ ਆਉਣਗੇ, ਉਦੋਂ ਬਾਅਦ ਜਿਹੜੀ ਇੱਥੋਂ ਦੀ ਹੈਗੀ ਮਰਿਆਦਾ ਉਹ ਕਰੀ ਜਾਊਗੀ ਜੀ ਉਹਨਾਂ ਦਾ।
ਮਤਲਬ 8 ਸਾਲਾਂ ਬਾਅਦ ਉਹਨੇ 20 ਮਾਰਚ ਨੂੰ ਪਰਸ ਕੱਲ੍ਹ ਨੂੰ ਇੱਥੇ ਇੰਡੀਆ ਆਉਣਾ ਸੀਗਾ, ਪਰ 17 ਮਾਰਚ ਨੂੰ ਤੁਸੀਂ ਕਹਿ ਰਹੇ ਹੋ ਉਹਦੇ ਨਾਲ ਇਹ ਘਟਨਾ ਵਾਪਰ ਜਾਂਦੀ ਕਿ ਇਸ ਤਰ੍ਹਾਂ ਦੀਆਂ ਜਦ ਬਹੁਤ ਅਣਹੋਣੀਆਂ ਘਟਨਾਵਾਂ ਵਾਪਰਦੀਆਂ ਨੇ, ਤੁਸੀਂ ਕੀ ਸਰਕਾਰਾਂ ਤੋਂ ਮੰਗ ਕਰਦੇ ਹੋ?
ਹਾਂਜੀ, ਆਉਣਾ ਸੀ, ਘਟਨਾ ਵਾਪਰ ਗਈ। ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹ ਜਿਹੜੇ ਹੁਣ ਇੱਧਰ ਰੋਜੀ ਰੋਟੀ ਕਮਾਉਣ ਵਾਸਤੇ ਜੇ ਕੋਈ ਜਾਂਦਾ ਆਪਦਾ ਹੀਲੇ ਵਸੀਲੇ ਵਾਸਤੇ, ਤਾਂ ਉਹਨਾਂ ਦੀ ਕੋਈ ਸੁਰੱਖਿਆ ਹੋਣੀ ਚਾਹੀਦੀ ਹੈ ਜੀ, ਅੱਤ ਜ਼ਰੂਰੀ ਚਾਹੀਦੀ। ਹੁਣ ਕੀ ਉਹਨਾਂ ਦਾ ਉੱਥੇ ਜਦੋਂ ਕੋਲੇ ਕੋਈ ਹੈ ਨਹੀਂ ਸੀਗਾ, ਕੀ ਘਟਨਾ ਵਾਪਰੀ ਜੀ ਹੁਣ ਉਹ ਤਾਂ ਵਾਹਿਗੁਰੂ ਹੀ ਜਾਣਦਾ ਜੀ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਇਹਨਾਂ ਵੱਲ ਵੀ ਧਿਆਨ ਦਿੱਤਾ ਜਾਵੇ। ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਆ, ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਜੀ, ਜੋ ਕੋਈ ਬਣਦਾ ਉਹਨਾਂ ਨੂੰ ਕਿਹਾ ਜਾਵੇ, ਮਤਲਬ ਵੀ ਉਹਦਾ ਕੋਈ ਘਰ ਦੇ ਪਰਿਵਾਰ ਬਾਰੇ ਸੋਚਿਆ ਜਾਵੇ ਜੀ।
ਅੱਛਾ, ਜਿਵੇਂ ਕਿ
ਮਾਤਾ ਇਕੱਲੇ ਆ, ਭੈਣਾਂ।
ਮੁਆਵਜ਼ੇ ਦੀ ਮੰਗ ਕਰਦੇ ਹੋ।
ਹਾਂਜੀ।